ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਵਧੀਆ ਸਾਰੇ? ਮੇਰਾ ਨਾਮ ranjodhsingh ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ ਦੋਸਤੋ ਜਿਸ ਤਰ੍ਹਾਂ ਕਿ ਮੈਂ ਆਪਣੀ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਕਿਹਾ ਸੀ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਟਰੈਵਲ ਹਿਸਟਰੀ ਬਾਰੇ ਗੱਲਬਾਤ ਕਰਾਂਗੇ ਦੋਸਤੋ। ਸੋ ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਟਰੈਵਲ ਹਿਸਟਰੀ ਬਾਰੇ ਗੱਲਬਾਤ ਕਰਾਂਗੇ ਕਿ ਟਰੈਵਲ ਹਿਸਟਰੀ ਜਿਹੜੀ ਹੈ ਉਹ ਕਿਵੇਂ ਬਣਾਈ ਜਾਵੇ, ਠੀਕ ਹੈ ਜੀ, ਔਰ ਕਿੰਨੀ ਕੁ ਮਹੱਤਵਪੂਰਨ ਹੁੰਦੀ ਹੈ ਤੁਹਾਡੇ ਅੱਗੇ ਵੱਡੇ ਵੀਜ਼ਿਆਂ ਵਾਸਤੇ। ਸੋ ਬਾਈ ਜੀ, ਮੈਂ ਆਪਣੀ ਅਠਾਰਾਂ ਕੰਟਰੀਆਂ ਦੇ ਜਿਹੜਾ ਮੈਂ ਘੁੰਮ ਲਿਆ ਹੈਗਾ, ਉਹਦੇ ਐਕਸਪੀਰੀਅੰਸ ਦੇ ਬਿਹਾਫ ਤੇ ਹੀ ਤੁਹਾਡੇ ਨਾਲ ਇਹ ਗੱਲਬਾਤ ਕਰਾਂਗਾ, ਠੀਕ ਹੈ ਜੀ। ਮੈਂ ਅਠਾਰਾਂ ਕੰਟਰੀਆਂ travel ਹਾਂ, ਜਿਹਦੇ 'ਚ ਮੈਂ ਅਗਰ ਵੱਡੀ ਕੰਟਰੀਆਂ ਦਾ ਨਾਂ ਲਵਾਂ ਤਾਂ ਉਹਦੇ 'ਚ ਸਿਰਫ ਚਾਰ ਜਾਂ ਪੰਜ ਹੀ ਵੱਡੀ ਕੰਟਰੀਆਂ ਹੈਗੀਆਂ, ਜਿਵੇਂ ਟਰਕੀ ਹੋ ਗਿਆ, ਅਰਮੀਨੀਆ ਹੋ ਗਿਆ ਦੋਸਤੋ, ਠੀਕ ਹੈ ਜੀ। ਹੁਣੇ ਮੈਂ ਫਿਲਹਾਲ ਮੈਂ ਥੋੜ੍ਹੀ ਹੀ ਦਿਨ ਪਹਿਲਾਂ ਜਿਹੜਾ australia ਔਰ ਨਿਊਜ਼ੀਲੈਂਡ ਦਾ ਟ੍ਰਿਪ ਖਤਮ ਕਰਕੇ ਆਇਆ ਹੈਗਾ ਦੋਸਤੋ। ਓਮਾਨ ਵੀ ਮੈਂ ਕੀਤਾ ਹੈਗਾ, ਸ਼੍ਰੀਲੰਕਾ ਵੀ ਮੈਂ ਕੀਤਾ ਹੈਗਾ ਦੋਸਤੋ, ਚਾਈਨਾ ਕਰ ਚੁੱਕੇ ਹਾਂ, ਤਾਈਵਾਨ ਕਰ ਚੁੱਕੇ ਹਾਂ ਦੋਸਤੋ, ਲਾਓਸ ਕਰ ਚੁੱਕੇ ਹਾਂ, ਬੈਂਕਾਕ, ਥਾਈਲੈਂਡ ਕਰ ਚੁੱਕੇ ਹੈਗੇ ਹਾਂ ਦੋਸਤੋ, uae ਕੀਤਾ ਹੈਗਾ। ਇਸ ਤਰੀਕੇ ਨਾਲ ਮੈਂ ਟੋਟਲ ਅਠਾਰਾਂ ਕੰਟਰੀਆਂ travel ਕਰ ਚੁੱਕਿਆ ਹਾਂ ਦੋਸਤੋ। ਜਦ ਮੈਂ ਆਪਣਾ travel ਸ਼ੁਰੂ ਕੀਤਾ ਸੀ ਦੋਸਤੋ, ਇੰਡੀਅਨਸ ਨੱਬੇ ਪਰਸੈਂਟ ਜਿਹੜਾ ਹੈਗਾ ਉਹ ਥਾਈਲੈਂਡ ਤੋਂ ਸਟਾਰਟ ਕਰਦੇ ਨੇ। ਨੱਬੇ ਪਰਸੈਂਟ ਲੋਕੀ ਜਿਹੜਾ ਆਪਣਾ travel ਹੈ ਉਹ ਥਾਈਲੈਂਡ ਤੋਂ ਸਟਾਰਟ ਕਰਦੇ ਨੇ, ਕਿਉਂਕਿ ਉਹ ਵੀਜ਼ਾ ਔਨ ਅਰਾਈਵਲ ਹੈਗਾ। ਸੋ ਬਾਈ ਜੀ, ਮੈਂ ਵੀ ਥਾਈਲੈਂਡ ਤੋਂ ਸਟਾਰਟ ਕੀਤਾ ਸੀ। ਥਾਈਲੈਂਡ ਤੋਂ ਬਾਅਦ ਫਿਰ ਮੈਂ uae ਗਿਆ। uae ਤੋਂ ਬਾਅਦ ਦੋਸਤੋ ਜਿਹੜਾ ਹੈਗਾ ਮੈਂ ਰਸ਼ੀਆ ਗਿਆ। ਹਾਂਜੀ, ਰਸ਼ੀਆ ਵੀ ਮੈਂ ਹੋ ਕੇ ਆਇਆ ਹਾਂ। ਰਸ਼ੀਆ ਮੇਰੀ ਤੀਸਰੀ ਕੰਟਰੀ ਸੀਗੀ ਦੋਸਤੋ। ਬਾਈ ਜੀ, travel ਕਰਨ ਦਾ ਕੀ ਹਿਸਾਬ ਹੁੰਦਾ ਹੈਗਾ? ਮੇਰੇ ਅਕੋਰਡਿੰਗ ਜਿਵੇਂ ਮੈਂ travel ਕੀਤਾ ਹੈ, ਅੱਜ ਮੈਂ ਆਪਣਾ ਜਿਹੜਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਦੋਸਤੋ। ਮੈਂ ਸਭ ਤੋਂ ਪਹਿਲਾਂ ਥਾਈਲੈਂਡ ਗਿਆ ਸੀ, ਜਿਹਦੇ 'ਚ ਮੈਂ ਚਾਰ ਰਾਤਾਂ ਦਾ ਔਰ ਪੰਜ ਦਿਨ ਦਾ ਜਿਹੜਾ ਹੈ ਉਹ ਟ੍ਰਿਪ ਕੀਤਾ ਸੀਗਾ। ਦੂਸਰੀ ਕੰਟਰੀ ਮੇਰੀ uae ਸੀ, ਜਿਹਦੇ 'ਚ ਮੈਂ ਤਿੰਨ ਰਾਤਾਂ ਚਾਰ ਦਿਨ ਦਾ travel ਕੀਤਾ ਸੀਗਾ। ਤੀਸਰੀ ਕੰਟਰੀ ਮੇਰੀ ਰਸ਼ੀਆ ਸੀ, ਜਿਹਦੇ 'ਚ ਮੈਂ ਦਸ ਰਾਤਾਂ ਦਾ ਜਿਹੜਾ ਹੈਗਾ ਦੋਸਤੋ travel ਕੀਤਾ ਸੀਗਾ। ਤਿੰਨੋਂ ਕੰਟਰੀਆਂ ਮੇਰੀ ਸਿੰਗਲ ਸਿੰਗਲ ਸੀਗੀਆਂ। ਚੌਥੀ ਕੰਟਰੀ ਮੇਰੀ ਸ਼੍ਰੀਲੰਕਾ ਸੀਗਾ, ਜਿੱਥੇ ਵੀ ਮੈਂ ਦਸ ਦਸ ਦਿਨ ਦਾ ਜਿਹੜਾ travel ਕੀਤਾ ਸੀਗਾ ਦੋਸਤੋ, ਠੀਕ ਹੈ ਜੀ। ਪੰਜਵੀਂ ਕੰਟਰੀ ਹੋਈ, ਫਿਰ ਛੇਵੀਂ ਕੰਟਰੀ ਹੋਈ, ਸੱਤਵੀਂ ਕੰਟਰੀ ਹੋਈ, ਅੱਠਵੀਂ ਕੰਟਰੀ, ਸਾਰੀ ਕੰਟਰੀਆਂ ਜਿਹੜੀਆਂ ਨੇ ਸਿੰਗਲ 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 ਮੈਂ travel ਕੀਤੀਆਂ ਨੇ ਔਰ ਕਿਸੇ 'ਚ ਵੀ ਮੈਂ ਦੋ, ਤਿੰਨ, ਚਾਰ ਦਿਨ ਨਹੀਂ ਰਿਹਾ। ਚਾਰ ਰਾਤਾਂ, ਚਾਰ ਦਿਨ ਦਾ ਮਤਲਬ ਹੁੰਦਾ ਤਿੰਨ ਰਾਤਾਂ ਚਾਰ ਦਿਨ, ਚਾਰ ਰਾਤਾਂ ਪੰਜ ਦਿਨ ਦਾ ਇੱਕ ਅਲੱਗ ਜਿਹੜਾ ਹੈਗਾ ਕਨਸੈਪਟ ਹੁੰਦਾ ਹੈ। ਦੋ ਦਿਨ ਦੀ ਕੋਈ ਟਰੈਵਲ ਹਿਸਟਰੀ ਨਹੀਂ ਗਿਣੀ ਜਾਂਦੀ ਦੋਸਤੋ। ਲੋਕੀ ਗਿਣ ਕਰਦੇ ਹੋਣਗੇ, ਬਟ ਮੈਂ ਆਪ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਸਿਰਫ ਆਪਣੇ ਅਕੋਰਡਿੰਗ ਹੀ ਤੁਹਾਨੂੰ ਇਹ ਚੀਜ਼ ਦੱਸ ਰਿਹਾ। ਮੈਂ ਆਪਣੇ ਬੇ ਐਕਸਪੀਰੀਅੰਸ ਦੇ ਬੇਸ ਦੇ ਹਿਸਾਬ ਨਾਲ ਤੁਹਾਨੂੰ ਇਹ ਚੀਜ਼ ਦੱਸ ਰਿਹਾ। ਦੋ ਦਿਨ ਦੀ ਕੋਈ ਟਰੈਵਲ ਹਿਸਟਰੀ ਨਹੀਂ। ਅਗਰ ਤੁਹਾਨੂੰ ਕੋਈ ਕਹਿੰਦਾ ਹੈ ਕਿ ਬਈ ਅਸੀਂ ਦੋ ਦੋ ਦਿਨ ਕਰਕੇ ਪੰਜ ਦੇਸ਼ ਘੁੰਮ ਕੇ ਆ ਜਾਵਾਂਗੇ, ਤੁਹਾਡਾ ਇੱਕ ਟ੍ਰਿਪ ਬਣਦਾ ਦੋਸਤੋ। ਪੰਜ ਦੇਸ਼ਾਂ ਦੀ ਕੋਈ ਉਹਦੇ 'ਚ ਪੰਜ ਦੇਸ਼ ਜ਼ਰੂਰ ਹੋਣਗੇ, ਮਗਰ ਉਹ ਟ੍ਰਿਪ ਇੱਕੋ ਹੀ ਹੋਏਗਾ। ਜਦੋਂ ਤੁਸੀਂ ਇੰਡੀਆ ਦੀ immigration ਤੋਂ ਨਿਕਲਦੇ ਹੋ ਦੋਸਤੋ, ਤੇ ਤੁਹਾਡੀ ਸਟੈਂਪ ਲੱਗਦੀ ਹੈ immigration ਤੇ, ਜਦੋਂ ਵਾਪਸ ਆਉਂਦੇ ਹੋ ਤੇ ਸਟੈਂਪ ਲੱਗਦੀ ਹੈ। ਇਨ ਬਿਟਵੀਨ ਤੁਸੀਂ ਚਾਰ ਦੇਸ਼ ਘੁੰਮ ਕੇ ਆਓ, ਪੰਜ ਦੇਸ਼ ਘੁੰਮ ਕੇ ਆਓ, travel ਇੱਕੋ ਹੀ ਗਿਣਿਆ ਜਾਏਗਾ। ਬਟ ਤੁਸੀਂ ਚਾਰ ਕੰਟਰੀਆਂ ਘੁੰਮ ਕੇ ਆਏ ਹੋ, ਇਸ ਕਰਕੇ ਠੀਕ ਹੈ, ਮੈਂ ਮੰਨ ਲੈਂਦਾ ਉਸ ਗੱਲ ਨੂੰ ਕਿ ਤੁਹਾਡਾ ਜਿਹੜਾ ਚਾਰ ਕੰਟਰੀਆਂ ਦਾ travel ਹੋਇਆ। ਮਗਰ ਮੈਂ ਆਪਣੇ ਅਕੋਰਡਿੰਗ ਇਹ ਕਹਿ ਰਿਹਾ ਕਿ ਬਈ ਮੈਂ ਇੱਕ ਇੱਕ ਕਰਕੇ ਕਰੀਬਨ ਸੱਤ ਜਾਂ ਅੱਠ ਕੰਟਰੀਆਂ ਜਿਹੜੀਆਂ ਨੇ ਉਹ ਕੀਤੀਆਂ ਸੀਗੀਆਂ ਦੋਸਤੋ। ਇਸ ਤਰੀਕੇ ਨਾਲ ਮੈਂ ਆਪਣੀ ਟਰੈਵਲ ਹਿਸਟਰੀ ਬਿਲਡ ਕੀਤੀ ਸੀਗੀ। ਅਗਰ ਤੁਸੀਂ ਵੀ ਆਪਣੀ ਟਰੈਵਲ ਹਿਸਟਰੀ ਨੂੰ ਬਿਲਡ ਕਰਨਾ ਚਾਹੁੰਦੇ ਹੋ, ਸਟਰੋਂਗ ਕਰਨਾ ਚਾਹੁੰਦੇ ਹੋ, ਤੇ ਕਈ ਵਾਰ ਮੇਰੇ ਬਾਈ ਜਿਹੜੇ ਨੇ ਪੁੱਛਦੇ ਨੇ, ਬਈ ਸਟਿੱਕਰ ਵੀਜ਼ਾ ਲੈਣਾ, ਮੈਨੂੰ ਸਟਿੱਕਰ ਵੀਜ਼ਾ ਹੀ ਲੈਣਾ। ਬਾਈ ਜੀ, ਸਟਿੱਕਰ ਵੀਜ਼ਾ ਈ ਵੀਜ਼ੇ ਦੇ ਵਿੱਚ ਕੋਈ ਫਰਕ ਨਹੀਂ ਹੈ, ਬਲਕਿ ਤੁਹਾਨੂੰ ਜਿਹੜਾ travel ਕਰਨਾ ਹੈਗਾ, travel ਦਾ ਜਿਹੜਾ ਹੈਗਾ ਤੁਹਾਡੇ ਤੇ ਇਫੈਕਟ, ਤੁਹਾਡੇ ਪਾਸਪੋਰਟ ਤੇ ਇਫੈਕਟ ਪੈਂਦਾ, ਭਾਵੇਂ ਤੁਸੀਂ ਸਟਿੱਕਰ ਵੀਜ਼ੇ ਤੇ ਜਾਓ, ਭਾਵੇਂ ਤੁਸੀਂ ਈ ਵੀਜ਼ੇ ਤੇ ਜਾਓ। ਮੈਂ ਅਠਾਰਾਂ ਕੰਟਰੀਆਂ ਦੇ ਵਿੱਚ ਬੜੀ ਮੁਸ਼ਕਲ ਨਾਲ ਦੋਸਤੋ ਮੇਰੇ ਕੋਲ ਚਾਰ ਜਾਂ ਪੰਜ, ਮੇਰੇ ਖਿਆਲ ਨਾਲ ਮੈਕਸਿਮਮ ਛੇ ਹੀ ਮੇਰੇ ਕੋਲ ਜਿਹੜੇ ਨੇਗੇ ਉਹ ਸਟਿੱਕਰ ਵੀਜ਼ੇ ਹੋਣਗੇ। ਟਰਕੀ ਦੇਣ ਦਾ ਸਟਿੱਕਰ ਵੀਜ਼ਾ ਹੈਗਾ, ਠੀਕ ਹੈ ਜੀ। ਲਾਓਸ ਦਾ ਵੀਜ਼ਾ ਲੱਗ ਗਿਆ ਜੀ, ਜਿਹੜਾ ਜੋ ਕਿ ਮੈਂ ਨਹੀਂ ਲਗਵਾਉਣਾ ਚਾਹੁੰਦਾ ਸੀ, ਮਗਰ ਮੈਨੂੰ ਫਿਰ ਵੀ ਲਾਓਸ ਦਾ ਵੀਜ਼ਾ, ਸਟਿੱਕਰ ਵੀਜ਼ਾ ਜਿਹੜਾ ਉਹ ਲੈਣਾ ਪਿਆ। ਮੈਨੂੰ ਕੋਲ ਚਾਈਨਾ ਦਾ ਸਟਿੱਕਰ ਵੀਜ਼ਾ ਹੈਗਾ, ਮੇਰੇ ਕੋਲ ਰਸ਼ੀਆ ਦਾ ਸਟਿੱਕਰ ਵੀਜ਼ਾ ਹੈਗਾ, ਔਰ ਇੱਕ ਅੱਧੀ ਹੋਰ ਜਿਹੜੀ ਕੰਟਰੀਆਂ ਨੇ ਦੋਸਤੋ, ਉਹ ਮੇਰੇ ਕੋਲ ਜਿਹੜਾ ਹੈਗਾ ਸਟਿੱਕਰ ਵੀਜ਼ਾ। ਅਦਰਵਾਈਜ਼ ਮੈਂ ਸਾਰੀ ਕੰਟਰੀਆਂ ਜਿਹੜੀਆਂ ਨੇ ਉਹ ਈ ਵੀਜ਼ੇ ਤੇ ਹੀ travel ਕੀਤੀਆਂ ਨੇ ਦੋਸਤੋ। ਈ ਵੀਜ਼ਾ ਕੋਈ ਨੁਕਸਾਨ ਨਹੀਂ ਦਿੰਦਾ। ਜਦੋਂ ਤੁਸੀਂ ਜਾਂਦੇ ਹੋ, ਜਿਸ ਦੇਸ਼ 'ਚ ਜਾਂਦੇ ਹੋ, ਤੁਸੀਂ ਈ ਵੀਜ਼ਾ ਲੈ ਕੇ, ਉਹ ਤੁਹਾਨੂੰ ਸਟੈਂਪ ਕਰਦਾ ਕਿ ਹਾਂਜੀ, ਤੁਸੀਂ ਐਂਟਰ ਹੋ ਗਏ ਹੋ ਸਾਡੇ ਦੇਸ਼ ਦੇ ਵਿੱਚ, ਉਹ ਤੁਹਾਡੀ ਐਗਜ਼ਿਟ ਦੀ ਸਟੈਂਪ ਲਗਾਉਂਦਾ ਹੈ। ਉਹ ਮੈਟਰ ਕਰਦੀਆਂ ਨੇ ਜਦੋਂ ਤੁਸੀਂ ਵੱਡੀ ਕੰਟਰੀ ਵੀਜ਼ਾ ਅਪਲਾਈ ਕਰਦੇ ਹੋ ਦੋਸਤੋ। It means ਤੁਸੀਂ ਜਿਹੜਾ ਹੈਗਾ travel ਕਰਦੇ ਹੋ। ਸਟਿੱਕਰ ਵੀਜ਼ਾ, ਚਲੋ ਇਸ ਜਿਹੜਾ ਹੈਗਾ ਇਹ ਪੁਆਇੰਟ ਜਿਹੜਾ ਹੈ, ਜਿਹੜਾ ਮੁੱਦਾ ਹੈਗਾ ਕਿ ਸਟਿੱਕਰ ਵੀਜ਼ਾ ਜਾਂ ਈ ਵੀਜ਼ਾ, ਇਹਦੇ ਤੇ ਇੱਕ ਸ਼ਾਰਟ ਵੀਡੀਓ ਮੈਂ ਅਲੱਗ ਤੋਂ ਬਣਾ ਦਾਂਗਾ ਕਿ ਵੀ ਕੀ ਸਟਿੱਕਰ ਵੀਜ਼ੇ ਦੇ ਬੈਨੀਫਿਟ ਹੁੰਦੇ ਨੇ ਔਰ ਕੀ ਸ਼ਾਰਟ ਸੌਰੀ ਈ ਵੀਜ਼ੇ ਦੇ ਬੈਨੀਫਿਟ ਹੁੰਦੇ ਨੇ। ਬਟ ਆਪਾਂ ਗੱਲ ਕਰ ਰਹੇ ਸੀ ਕਿ ਆਪਾਂ ਜਿਹੜੀ ਆਪਾਂ ਟਰੈਵਲ ਹਿਸਟਰੀ ਬਿਲਡ ਕਰਨੀ ਹੈ, ਮੈਂ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਸਿੰਗਲ ਸਿੰਗਲ ਕੰਟਰੀਆਂ ਕਰੋ ਔਰ ਘੱਟੋ ਘੱਟ ਚਾਰ ਰਾਤਾਂ ਜਾਂ ਪੰਜ ਰਾਤਾਂ ਦਾ ਇੱਕ ਟ੍ਰਿਪ ਰੱਖੋ ਦੋਸਤੋ, ਠੀਕ ਹੈ ਜੀ। ਇਹ ਤੁਹਾਡੇ ਵਾਸਤੇ ਬੈਨੀਫੀਸ਼ੀਅਲ ਹੋਏਗਾ। ਅੱਗੇ ਅਗਰ ਤੁਸੀਂ ਤੁਹਾਨੂੰ ਵੱਡੀ ਕੰਟਰੀ ਦਾ ਵੀਜ਼ਾ ਲੈਣਾ ਹੈ ਤੇ ਬਹੁਤ ਈਜ਼ੀਲੀ, ਜਾਂ ਫਿਰ ਤੁਸੀਂ ਛੋਟੀ ਛੋਟੀ ਕੰਟਰੀਆਂ ਜਿਹੜੀਆਂ ਨੇ ਉਹ ਦੋ ਦੋ ਤਿੰਨ ਤਿੰਨ ਦਿਨ ਦੇ ਹਿਸਾਬ ਨਾਲ ਤੁਸੀਂ ਅੱਠ ਦਸ ਬਾਰਾਂ ਪੰਦਰਾਂ ਕੰਟਰੀਆਂ ਕਰੋ, ਤਾਂ ਤੁਹਾਨੂੰ ਬੈਨੀਫਿਟ ਹੋਏਗਾ ਕਿ ਹਾਂ ਵੀ ਉਹਨਾਂ ਨੂੰ ਲੱਗੇਗਾ ਕਿ ਵੀ ਹਾਂ, ਇਹ ਰੈਗੂਲਰਲੀ travel ਕਰਦਾ ਪਿਆ, ਠੀਕ ਹੈ ਜੀ। ਅਸੀਂ ਕੀ ਕਰਨੇ ਆ, ਅਸੀਂ ਕੋਈ ਵੱਡੀ ਕੰਟਰੀ ਦਾ ਵੀਜ਼ਾ ਲੈਣਾ ਹੁੰਦਾ, ਅਸੀਂ ਕਰਨੇ ਆ ਕਿ ਏਜੰਟ ਕਹਿੰਦਾ ਜੀ ਆ ਜਾਓ ਸਾਡੇ ਕੋਲ, ਅਸੀਂ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ।
ਤੁਹਾਨੂੰ ਚਾਰ ਜਾਂ ਪੰਜ ਕੰਟਰੀਆਂ ਇੱਕ ਵਾਰੀ ਚ ਕਰਾਵਾਂਗੇ, ਠੀਕ ਹੈ ਜੀ। ਉਹ ਆਂਦੇ ਸਾਰ ਹੀ ਤੁਸੀਂ ਵੱਡੀ ਕੰਟਰੀ ਦਾ ਵੀਜ਼ਾ ਨਹੀਂ ਲਗਾਉਣਾ ਹੈ। ਅਗਰ ਤੁਸੀਂ ਚਾਰ ਕੰਟਰੀਆਂ, ਪੰਜ ਕੰਟਰੀਆਂ ਕਰਕੇ ਵੀ ਆ ਰਹੇ ਹੋ, ਤਾਂ ਆਂਦੇ ਸਾਰ ਤੁਸੀਂ ਕਿਸੇ ਵੱਡੀ ਕੰਟਰੀ ਦਾ ਵੀਜ਼ਾ ਨਾ ਲਗਾਓ। ਉਸ ਤੋਂ ਬਾਅਦ ਵੀ ਅਗਰ ਤੁਸੀਂ ਇੱਕ ਦੋ travel ਕਰ ਲੈਂਦੇ ਹੋ, ਭਾਵੇਂ ਸਿੰਗਲ ਕੰਟਰੀ ਕਰੋ, ਭਾਵੇਂ ਦੋ ਤਿੰਨ ਕੰਟਰੀਆਂ ਇਕੱਠੀਆਂ ਕਰੋ। ਐ ਨਹੀਂ ਮੈਂ ਕਹਿੰਦਾ ਕਿ ਤੁਸੀਂ ਇਕੱਠੀਆਂ ਕੰਬਾਈਨ ਕਰਕੇ ਜਿਹੜੀ ਕੰਟਰੀਆਂ ਤੁਸੀਂ ਨਾ ਕਰੋ, ਕਰੋ, ਮਗਰ ਇੱਕਦਮ ਆ ਕੇ ਤੁਸੀਂ ਕੀ ਕੀਤਾ, ਆਪਣੇ ਫਰੈਸ਼ ਪਾਸਪੋਰਟ ਤੇ ਥਾਈਲੈਂਡ ਗਏ, ਉੱਥੋਂ ਲਾਓਸ ਚਲੇ ਗਏ, ਉੱਥੋਂ ਚਾਈਨਾ ਚਲੇ ਗਏ, ਉੱਥੋਂ, ਠੀਕ ਹੈ, ਤਾਇਵਾਨ ਚਲੇ ਗਏ, ਉੱਥੋਂ ਤੁਸੀਂ ਵਾਪਸ ਆ ਗਏ ਜਾਂ ਹਾਂਗਕਾਂਗ ਚਲ ਕੇ ਵਾਪਸ ਆ ਗਏ। ਤੁਸੀਂ ਚਾਰ ਪੰਜ ਕੰਟਰੀਆਂ ਦਾ travel ਕਰ ਲਿਆ ਔਰ ਆਂਦੇ ਸਾਰ ਹੀ ਤੁਸੀਂ ਕਿਸੇ ਵੱਡੀ ਕੰਟਰੀ ਦਾ ਵੀਜ਼ਾ ਲਗਾਏਗਾ। ਬਹੁਤ ਹੀ ਘੱਟ ਰੇਸ਼ੋ ਹੈਗਾ ਜਿਹਦੇ ਤੇ ਉਹ ਵੀਜ਼ਾ ਆਏਗਾ। ਲੋਕੀ ਕਰਦੇ ਨੇ ਸਿੰਗਾਪੁਰ, malaysia, ਥਾਈਲੈਂਡ, ਲਾਓਸ, ਠੀਕ ਹੈ, ਵੀਅਤਨਾਮ, ਇਹਨਾਂ ਕੰਟਰੀਆਂ ਨੂੰ ਕਰਕੇ ਆ ਜਾਂਦੇ ਨੇ ਔਰ ਫਟਾਫਟ ਵੱਡੀ ਕੰਟਰੀ ਦਾ ਵੀਜ਼ਾ ਲਗਾ ਦਿੰਦੇ ਨੇ। ਮੇਰੇ ਹਿਸਾਬ ਨਾਲ ਇਹ ਜਿਹੜੀ ਚੀਜ਼ ਹੈ, ਇਹਦੇ ਵਿੱਚ ਜਿਹੜਾ ਰੇਸ਼ੋ ਬਹੁਤ ਘੱਟ ਹੈਗਾ ਕਿ ਤੁਸੀਂ ਵੱਡੀ ਕੰਟਰੀ ਦਾ ਵੀਜ਼ਾ ਤੁਹਾਨੂੰ ਮਿਲੇਗਾ ਹੀ ਮਿਲੇਗਾ। ਮਗਰ ਇੱਕ ਇੱਕ ਕੰਟਰੀਆਂ ਕਰਕੇ ਘੁੰਮ ਕੇ ਆਉਂਦੇ ਹਾਂ ਤੇ ਸਾਨੂੰ ਬਹੁਤ ਬੈਨੀਫੀਸ਼ੀਅਲ ਹੁੰਦਾ। ਸਾਲ ਦੇ ਵਿੱਚ ਤੁਸੀਂ ਚਾਰ ਟ੍ਰਿਪ ਕਰਨੇ ਨੇ ਮੇਰੇ ਅਕੋਰਡਿੰਗ। ਮੈਂ ਜਦੋਂ ਵੀ ਮੈਂ travel ਸਟਾਰਟ ਕੀਤਾ ਸੀ, ਚਲੋ ਮੈਂ ਉੱਨੀ ਦੇ ਵਿੱਚ travel ਸਟਾਰਟ ਕੀਤਾ ਸੀਗਾ ਦੋਸਤੋ। ਉੱਨੀ ਤੋਂ ਬਾਅਦ ਇੱਕਦਮ ਕੋਵਿਡ ਆ ਗਿਆ, ਕੋਵਿਡ ਤੋਂ ਦੋ ਸਾਲ ਨਿਕਲ ਗਏ ਸਰ। ਉਸ ਤੋਂ ਬਾਅਦ ਜਦੋਂ ਮੈਂ travel ਸਟਾਰਟ ਕੀਤਾ, ਫਿਰ ਮੈਂ ਇੱਕ ਸਾਲ ਦੇ ਵਿੱਚ ਚਾਰ ਜਾਂ ਪੰਜ ਕੰਟਰੀਆਂ ਕੀਤੀਆਂ, ਫਿਰ ਇੱਕ ਸਾਲ ਦੇ ਵਿੱਚ ਚਾਰ ਜਾਂ ਪੰਜ ਕੰਟਰੀ ਕੀਤੀਆਂ। ਫਿਰ ਮੈਂ ਲਗਾਤਾਰ ਜਿਹੜੀਆਂ ਕੰਟਰੀਆਂ ਨੇ ਨਾ, ਉਹ ਦੋ ਦੋ ਤਿੰਨ ਤਿੰਨ ਕੰਬਾਈਨ ਕਰਨ ਲੱਗ ਗਿਆ, ਕਿਉਂਕਿ ਦੋ ਦੋ ਤਿੰਨ ਤਿੰਨ ਕੰਬਾਈਨ ਕਰਨ ਦੇ ਵਿੱਚ ਤੁਹਾਡਾ ਖਰਚਾ ਘੱਟ ਆਉਂਦਾ। ਇਹ ਗੱਲ ਬਿਲਕੁਲ ਠੀਕ ਹੈਗੀ ਹੈ ਕਿ ਜਦੋਂ ਤੁਸੀਂ ਚਾਰ ਪੰਜ ਕੰਟਰੀਆਂ ਨੂੰ ਇਕੱਠਾ ਕਰਦੇ ਹੋ, ਕਲੱਬ ਕਰਦੇ ਹੋ, ਤੇ ਤੁਹਾਡਾ ਜਿਹੜਾ ਖਰਚਾ ਹੈ ਨਾ, ਉਹ ਘੱਟ ਹੋ ਜਾਂਦਾ ਹੈ। ਮੇਰਾ ਮੋਟਿਵ ਜਿਹੜਾ ਸੀ ਨਾ ਹੁਣੇ ਸਰ, ਲਾਸਟ ਜਿਹੜੀ ਮੇਰੀ ਟ੍ਰਿਪ ਹੈਗਾ, ਉਹ ਸੀਗਾ ਨਿਊਜ਼ੀਲੈਂਡ। ਤੁਸੀਂ ਮੰਨੋਗੇ ਨਹੀਂ ਕਿ ਨਿਊਜ਼ੀਲੈਂਡ ਮੈਨੂੰ ਇੰਨੇ ਸਸਤੇ 'ਚ ਪੈ ਗਿਆ, ਕੁਝ ਕਹਿਣ ਦੀ ਹੱਦ ਨਹੀਂ, ਕਿਉਂਕਿ ਮੇਰੇ ਨਾਲ ਜਿਹੜਾ ਹੈਗਾ ਉਹ australia ਔਰ ਵਾਪਸੀ australia ਤੋਂ ਆਇਆ। ਮੇਰੇ ਕੋਲ australia ਦਾ ਵੀਜ਼ਾ ਸੀ। australia ਤੋਂ ਜਦੋਂ ਤੁਸੀਂ ਜਾਂਦੇ ਹੋ ਨਾ, ਤੁਹਾਨੂੰ ਟਿਕਟਾਂ ਵੀ ਸਸਤੀਆਂ ਮਿਲਦੀਆਂ ਨੇ। ਅੱਗੇ ਜਿਹੜੀ ਚੀਜ਼ ਹੈਗੀ ਹੈ, ਅੱਗੇ ਦੀਆਂ ਟਿਕਟਾਂ, ਮਤਲਬ ਕਿ ਜਦੋਂ ਤੁਸੀਂ australia ਤੋਂ ਨਿਊਜ਼ੀਲੈਂਡ ਜਾਂਦੇ ਹੋ ਤਾਂ ਵੀ ਤੁਹਾਨੂੰ ਸਸਤੀ ਮਿਲਦੀ ਹੈਗੀ ਦੋਸਤੋ। ਔਰ ਵਾਪਸੀ ਵੀ ਅਗਰ ਤੁਸੀਂ ਸੇਮ ਤਰੀਕੇ ਨਾਲ ਆਉਂਦੇ ਹੋ, ਜਿਸ ਤਰ੍ਹਾਂ ਕਿ ਮੈਂ travel ਕੀਤਾ ਸੀਗਾ, ਮੈਂ ਅੰਮ੍ਰਿਤਸਰ ਤੋਂ ਮੈਲਬਨ ਗਿਆ ਸੀਗਾ, ਮੈਲਬਨ ਤੋਂ ਮੈਂ ਆਕਲੈਂਡ, ਆਕਲੈਂਡ ਤੋਂ ਮੈਂ ਸਿਡਨੀ ਆਇਆ ਸੀ, ਸਿਡਨੀ ਤੋਂ ਫਿਰ ਵਾਪਸ ਮੈਂ ਅੰਮ੍ਰਿਤਸਰ ਦੀ ਟਿਕਟ ਕਰਾਈ ਸੀ। ਬਹੁਤ ਹੀ ਸਸਤਾ ਔਰ ਚੀਪ ਮੈਨੂੰ ਇਹ travel ਪੈ ਗਿਆ ਸੀਗਾ ਦੋਸਤੋ। ਇਸ ਤਰੀਕੇ ਨਾਲ ਜੇਕਰ ਤੁਸੀਂ ਕਲੱਬ ਕਰਦੇ ਹੋ ਕੰਟਰੀਆਂ ਨੂੰ, ਤੇ ਤੁਹਾਡੀ ਜਿਹੜੀ ਮੇਨ ਮੋਟਿਵ ਇੱਕ ਕੰਟਰੀ ਹੁੰਦੀ ਹੈ ਨਾ, ਵੱਡੀ ਕੰਟਰੀ ਹੁੰਦੀ ਹੈ, ਉਹ ਤੁਹਾਨੂੰ ਜਿਹੜਾ ਹੈਗਾ ਉਹਦੇ ਨਾਲ ਆਸ-ਪਾਸ ਦੀ ਕੰਟਰੀਆਂ ਬਹੁਤ ਸਸਤੇ 'ਚ ਪੈ ਜਾਂਦੀਆਂ ਨੇ। ਲਾਓਸ, ਚਾਈਨਾ ਔਰ ਤਾਇਵਾਨ ਦੇ ਟ੍ਰਿਪ 'ਚ ਦੇ ਵਿੱਚ ਮੈਂ ਗਿਆ ਸੀ ਦੋਸਤੋ। ਲਾਓਸ ਸਾਨੂੰ ਵੀਹ ਹਜ਼ਾਰ ਰੁਪਏ ਦਾ ਪੈ ਗਿਆ ਸੀ, ਵੀਹ ਬਾਈ ਬਾਈ ਵੀਹ ਬਾਈ ਹਜ਼ਾਰ ਰੁਪਏ ਦਾ। ਚਾਈਨਾ ਸਾਨੂੰ ਵੀਹ ਬਾਈ ਹਜ਼ਾਰ ਰੁਪਏ ਦਾ ਪਿਆ ਸੀਗਾ। ਮੇਨ ਸਾਡਾ ਜਿਹੜਾ ਮਕਸਦ ਸੀਗਾ ਉਹ ਤਾਇਵਾਨ ਸੀਗਾ, ਤਾਇਵਾਨ ਘੁੰਮ ਕੇ ਆਉਣਾ ਸੀਗਾ। ਇਸ ਤਰੀਕੇ ਨਾਲ ਤੁਹਾਡੇ ਆਸ-ਪਾਸ ਦੇ ਜਿਹੜੀ ਮੇਨ ਵੱਡੀ ਕੰਟਰੀ ਜਿਸ ਤੋਂ ਤੁਸੀਂ travel ਕਰ ਰਹੇ ਹੋ, ਉਸ ਉਸਦੇ ਆਸ-ਪਾਸ ਦੀ ਕੰਟਰੀਆਂ ਨੂੰ ਅਗਰ ਤੁਸੀਂ ਕਲੱਬ ਕਰ ਲੈਂਦੇ ਹੋ, ਤੁਹਾਨੂੰ ਸਸਤਾ ਪੈ ਜਾਂਦਾ ਹੈ। ਮਗਰ ਪਹਿਲੇ ਸਟਾਰਟਿੰਗ ਦੇ ਵਿੱਚ ਤੁਸੀਂ ਇੱਕ ਇੱਕ ਕੰਟਰੀ ਕਰੋ। ਤੁਸੀਂ ਸਟਾਰਟਿੰਗ ਕਰੋ ਸਰ ਵੀਅਤਨਾਮ ਤੋਂ, ਤੁਸੀਂ ਸਟਾਰਟਿੰਗ ਕਰੋ ਸ਼੍ਰੀਲੰਕਾ ਤੋਂ, ਤੁਸੀਂ ਸਟਾਰਟਿੰਗ ਕਰੋ malaysia ਤੋਂ, ਤੁਸੀਂ ਸਟਾਰਟਿੰਗ ਕਰ ਸਕਦੇ ਹੋ ਓਮਾਨ ਤੋਂ। ਬਹੁਤ ਹੀ ਵਧੀਆ ਕੰਟਰੀ ਹੈਗੀ ਸਰ travel ਵਾਸਤੇ। ਇਹ ਚੀਜ਼ਾਂ ਵੀ ਦੇਖੀਆਂ ਜਾਂਦੀਆਂ ਨੇ ਦੋਸਤੋ ਕਿ ਤੁਸੀਂ ਕਿਹੜੀ ਕਿਹੜੀ ਕੰਟਰੀਆਂ travel ਕਰ ਰਹੇ ਹੋ, ਠੀਕ ਹੈ ਜੀ। ਸਰ, travel ਅਗਰ ਤੁਸੀਂ ਕਰ ਰਹੇ ਹੋ, travel ਇੱਕ ਜਿਹੜਾ ਹੈਗਾ ਉਹਦਾ ਇੱਕ ਮੇਰੇ ਹਿਸਾਬ ਨਾਲ ਇੱਕ ਤਰੀਕਾ ਹੈਗਾ। ਮੈਂ ਕੀ ਕੀਤਾ ਸੀਗਾ, ਮੈਂ ਜਨਵਰੀ ਦੇ ਵਿੱਚ ਅਗਰ ਕਰਨਾ ਜਾਂ ਫਰਵਰੀ ਦੇ ਵਿੱਚ ਕਰਨਾ, ਤੇ ਉਹਦੇ 'ਚ ਮੈਂ ਤਿੰਨ ਕੁ ਮਹੀਨੇ ਦਾ ਇੱਕ ਗੈਪ ਪਾ ਦਿੰਦਾ, ਫਿਰ ਦੂਸਰਾ travel ਸਟਾਰਟ ਕਰਨਾ, ਫਿਰ ਉਹਦੇ 'ਚ ਤਿੰਨ ਕੁ ਮਹੀਨੇ ਦਾ ਗੈਪ ਪਾ ਦੇਣਾ, ਫਿਰ ਇੱਕ travel ਹੋਰ ਕਰਨਾ, ਫਿਰ ਇੱਕ ਤਿੰਨ ਕੁ ਮਹੀਨੇ ਦਾ ਗੈਪ ਪਾ ਦੇਣਾ। ਸਰ, ਤੁਸੀਂ ਅਗਰ ਇੱਕ ਸਾਲ ਦੇ ਵਿੱਚ ਚਾਰ ਟ੍ਰਿਪ ਕਰਦੇ ਹੋ, ਭਾਵੇਂ ਸਿੰਗਲ ਕਰੋ, ਭਾਵੇਂ ਤੁਸੀਂ ਦੋ ਕੰਟਰੀਆਂ ਕਰੋ, ਭਾਵੇਂ ਤੁਸੀਂ ਤਿੰਨ ਕੰਟਰੀਆਂ ਕਰੋ, ਤੁਹਾਡੇ ਵਾਸਤੇ ਬੈਨੀਫੀਸ਼ੀਅਲ ਹੀ ਹੋਏਗਾ। ਮਗਰ ਇਹ ਕੰਮ ਨਾ ਕਰੋ ਕਿ ਤੁਸੀਂ ਇੱਕ ਇੱਕ ਵਾਰੀ 'ਚ ਚਾਰ ਪੰਜ ਕੰਟਰੀਆਂ ਕਰਕੇ ਆਏ ਔਰ ਤੁਸੀਂ ਵੱਡਾ ਵੀਜ਼ਾ ਲਗਾ ਦਿਓ। ਨਹੀਂ, ਤੁਸੀਂ ਇੱਕ ਸਾਲ ਦਾ ਘੱਟੋ ਘੱਟ ਜਿਹੜਾ ਹੈਗਾ ਤੁਸੀਂ ਵੇਟ ਕਰੋ। ਅਗਰ ਤੁਸੀਂ ਵੱਡਾ ਵੀਜ਼ਾ ਲੈਣਾ ਹੈਗਾ, ਇੱਕ ਵਾਰੀ ਦੇ ਵਿੱਚ ਤੁਸੀਂ ਸਿੰਗਲ ਕੰਟਰੀ ਕਰੋ, ਫਿਰ ਅਗਲੀ ਵਾਰੀ ਦੇ ਵਿੱਚ ਦੋ ਕੰਟਰੀਆਂ, ਫਿਰ ਅਗਲੀ ਜਿਹੜਾ ਤਿੰਨ ਮਹੀਨੇ ਬਾਅਦ ਤੁਸੀਂ travel ਕਰ ਰਹੇ ਹੋ ਉਹਦੇ ਵਿੱਚ ਤਿੰਨ ਕਰੋ, ਫਿਰ ਅਗਲੀ ਵਾਰੀ ਦੇ ਵਿੱਚ ਚਾਰ ਕੰਟਰੀਆਂ ਕਰੋ। ਇਸ ਤਰੀਕੇ ਨਾਲ ਵੀ ਤੁਹਾਨੂੰ ਬੈਨੀਫੀਸ਼ੀਅਲ ਹੋ ਸਕਦਾ ਹੈ ਦੋਸਤੋ, ਠੀਕ ਹੈ ਜੀ। ਬਾਈ ਜੀ, ਹੁਣ ਆਪਾਂ ਇਸ ਵੀਡੀਓ ਨੂੰ ਕਰਨੇ ਇੱਥੇ ਹੀ ਐਂਡ, ਕਿਉਂਕਿ ਮੈਂ ਸਿਰਫ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ ਕਿ ਬਈ ਕਈ ਮੈਨੂੰ ਪੁੱਛਦੇ ਨੇ, ਭਾਜੀ ਤੁਸੀਂ travel ਹੀ ਕਰਦੇ ਰਹਿੰਦੇ ਹੋ? ਨਹੀਂ ਭਾਜੀ, ਮੈਂ travel ਹੀ ਨਹੀਂ ਕਰਦਾ ਰਹਿੰਦਾ। ਮੈਂ travel ਜਿਹੜਾ ਹੈਗਾ ਉਹ ਬੜੇ ਤਰੀਕੇ ਨਾਲ ਕਰਨਾ। ਮੈਨੂੰ ਤਿੰਨ ਜਾਂ ਚਾਰ ਮਹੀਨੇ ਦਾ ਗੈਪ ਚਾਹੀਦਾ ਹੀ ਹੁੰਦਾ ਹੈਗਾ ਵਿਚਕਾਰ ਜਦੋਂ ਮੈਂ travel ਕਰਨਾ, ਠੀਕ ਹੈ ਜੀ। ਹੁਣ ਮੇਰਾ ਲਾਸਟ travel ਮਈ ਜੂਨ ਦੇ ਵਿੱਚ ਸੀਗਾ। ਹੁਣ ਮੈਂ ਸੈਪਟੈਂਬਰ ਦੇ ਵਿੱਚ ਇੱਕ ਹੋਰ travel ਕਰਨ ਲੱਗਾ ਹਾਂ ਦੋਸਤੋ, ਉਹ ਵੀ ਇੱਕ travel history ਵਾਸਤੇ। ਹੁਣ ਮੈਂ ਤਿੰਨ ਕੰਟਰੀਆਂ ਜਿਹੜੀਆਂ ਕੰਬਾਈਨ ਕਰਨ ਲੱਗਾ ਸਰ, indonesia, malaysia ਔਰ philippines. ਜਾਂ ਫਿਰ ਮੈਂ ਉਸ ਤੋਂ ਬਾਅਦ ਅਗਰ ਮੇਰਾ philippines ਦਾ ਪ੍ਰੋਗਰਾਮ ਨਾ ਬਣਦਾ ਹੋਇਆ ਵਿੱਚ, ਤੇ ਮੈਂ ਫੁਕੇਟ ਨਹੀਂ ਜਿਹੜਾ ਹੈਗਾ ਉਹ ਕਵਰ ਕੀਤਾ ਸੀਗਾ ਜਦੋਂ ਮੈਂ ਥਾਈਲੈਂਡ ਗਿਆ ਹੈਗਾ, ਤੇ ਮੈਂ ਫੁਕੇਟ ਸੋਚ ਰਿਹਾ ਕਿ ਦੋ ਚਾਰ ਦਿਨ ਫੁਕੇਟ ਕੋ ਨੂੰ ਅਸੀਂ ਐਕਸਪਲੋਰ ਕਰ ਲਈਏ। ਤੇ ਇਸ ਤਰੀਕੇ ਨਾਲ ਮੈਂ travel ਕਰਨਾ ਹੈਗਾ ਕਿ ਅਗਰ ਮੈਂ ਹੁਣ ਮੈਂ ਸੈਪਟੈਂਬਰ 'ਚ travel ਕੀਤਾ ਹੈ ਨਾ ਦੋਸਤੋ, ਜਦੋਂ ਮੈਂ ਸੈਪਟੈਂਬਰ ਖਤਮ ਕਰਕੇ ਅਕਤੂਬਰ ਦੇ ਵਿੱਚ ਵਾਪਸ ਆਵਾਂਗਾ ਘਰ, ਤੇ ਉਸ ਤੋਂ ਬਾਅਦ ਮੈਂ ਤਿੰਨ ਜਾਂ ਚਾਰ ਮਹੀਨੇ ਬਾਅਦ travel ਕਰਾਂਗਾ। ਇਨ ਬਿਟਵੀਨ ਤੁਹਾਡਾ ਜਿਹੜਾ ਹੈਗਾ ਤੁਸੀਂ ਆਪਣਾ ਖਰਚਾ ਵਗੈਰਾ ਦੇਖ ਸਕਦੇ ਹੋ, ਤੁਸੀਂ ਆਪਣੇ ਬਜਟ ਬਣਾ ਸਕਦੇ ਹੋ, ਤੁਸੀਂ ਆਪਣਾ ਜਿਹੜਾ ਹੈਗਾ ਦੋਸਤੋ ਸਾਰੀ ਚੀਜ਼ਾਂ, ਸਾਰੇ ਸਿਨੈਰੀਓ ਨੂੰ ਕਰ ਸਕਦੇ ਹੋ। ਤੁਸੀਂ ਕਿਸ ਕੰਟਰੀ 'ਚ ਜਾਣਾ ਉਹਨੂੰ ਦੇਖੋ, ਫਿਰ ਉਹਦੇ ਵੀਜ਼ੇ ਬਾਰੇ ਤੁਸੀਂ ਸਰਚ ਕਰਨਾ ਹੈਗਾ, ਵੀਜ਼ੇ 'ਚ ਕੀ ਡਾਕੂਮੈਂਟ ਲੱਗਦੇ ਨੇ ਉਹ ਕਰਨਾ, ਜਾਂ ਫਿਰ ਤੁਸੀਂ ਈ ਵੀਜ਼ਾ ਲੈਣਾ ਜਾਂ ਵੀਜ਼ਾ ਔਨ ਅਰਾਈਵਲ ਲੈਣਾ। ਫਿਰ ਤੁਸੀਂ ਫਲਾਈਟ ਟਿਕਟਾਂ ਦੇਖਣੀਆਂ ਨੇ ਦੋਸਤੋ, ਠੀਕ ਹੈ ਜੀ। ਫਲਾਈਟ ਟਿਕਟਾਂ ਵੀ ਮੈਂ ਘੱਟੋ ਘੱਟ ਡੇਢ ਤੋਂ ਦੋ ਮਹੀਨੇ ਪਹਿਲੇ ਕਰ ਲੈਣਾ ਦੋਸਤੋ, ਡੇਢ ਤੋਂ ਦੋ ਮਹੀਨੇ ਪਹਿਲੇ ਕਰਨਾ, ਤਾਂ ਹੀ ਮੈਨੂੰ ਇੰਨੀ ਚੀਪ ਜਿਹੜੀਆਂ ਨੇ ਉਹ ਟਿਕਟਾਂ ਮਿਲਦੀਆਂ ਨੇ।
ਸੋ ਇਹ ਤਰੀਕਾ ਹੈਗਾ ਸਰ ਮੇਰਾ travel ਕਰਨ ਦਾ, ਠੀਕ ਹੈ ਜੀ। ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਹੈਗਾ। ਉਮੀਦ ਕਰਨਾ ਹੈਗਾ ਕਿ ਮੇਰਾ ਜਿਹੜਾ ਐਕਸਪੀਰੀਅੰਸ ਮੈਂ ਜਿਹੜਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ, ਤੁਹਾਨੂੰ ਚੰਗਾ ਲੱਗਾ ਹੋਏਗਾ। ਸੋ ਬਾਈ ਜੀ, ਅਗਰ ਚੰਗਾ ਲੱਗਾ ਹੈ ਤੇ ਯਾਰ ਪਲੀਜ਼ ਦੂਸਰਿਆਂ ਨਾਲ ਵੀ ਸ਼ੇਅਰ ਕਰਿਓ। ਹੋ ਸਕਦਾ ਹੈ ਕਿਸੇ ਨੂੰ ਇਹ ਚੀਜ਼ ਅੱਛੀ ਲੱਗੇ ਔਰ ਉਹਦੇ ਵਾਸਤੇ ਉਹ ਚੀਜ਼ ਹੈਲਪਫੁਲ ਹੋ ਸਕਦੀ ਹੈ, ਠੀਕ ਹੈ ਜੀ। ਸੋ ਮਿਲਨੇ ਆ ਵੀਰ ਜੀ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ sticker visa versus e visa, ਠੀਕ ਹੈ ਜੀ। ਮਿਲਨੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸ਼ੱਬਾ ਖੈਰ, ਸਤਿ ਸ੍ਰੀ ਅਕਾਲ ਜੀ।